ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਅੱਜ ਅਸੀਂ ਗਏ ਪਿੰਡ ਢੱਡੇ ਅਖੰਡ ਪਾਠ ਤੇ। ਬਾਈ ਲਾਲੀ ਨੇ ਅਖੰਡ ਪਾਠ ਕਰਾਇਆ ਸੀ ਆਪਦੇ ਬੱਚਿਆਂ ਦੇ ਜਨਮ ਦਿਨ ਦੀ ਖੁਸ਼ੀ 'ਚ। ਸਭ ਤੋਂ ਚੰਗੀ ਗੱਲ ਇੱਥੇ ਬਾਈ ਬੂਟੇ ਵੰਡੇ ਗਏ ਪ੍ਰਸ਼ਾਦ ਦੇ ਤੌਰ ਤੇ ਨਾ, ਪੌਦੇ ਦਿੱਤੇ ਗਏ ਫੁੱਲਦਾਰ ਤੇ ਦੂਜੇ ਛਾਂਦਾਰ, ਠੀਕ ਹੈ, ਤੇ ਸਜਾਵਟੀ ਪੌਦੇ ਗ੍ਰੀਨ ਵੈਲਫੇਅਰ ਸੁਸਾਇਟੀ ਰਾਮਪੁਰੇ ਵਾਲਿਆਂ ਨੇ ਇੱਥੇ ਵੰਡੇ। ਤੇ ਇੰਨਾ ਸੋਹਣਾ ਮੈਨੂੰ ਸਿਸਟਮ ਲੱਗਿਆ ਅਖੰਡ ਪਾਠ ਦਾ ਵੀ ਰੂਹ ਖੁਸ਼ ਹੋ ਗਈ। ਆਹ ਲੱਗੀ ਬੱਚਿਆਂ ਦੀ ਫੋਟੋ, ਦੋ ਮੁੰਡੇ ਆ ਬਾਈ ਦੇ, ਇਹ ਦੋਨਾਂ ਚੋਂ ਇੱਕ ਦਾ ਅੱਜ ਬਰਥਡੇ ਸੀਗਾ, ਜਨਮ ਦਿਨ ਸੀ, ਉਹਦੀ ਖੁਸ਼ੀ 'ਚ ਅਖੰਡ ਪਾਠ ਦਾ ਭੋਗ, ਸਾਰੇ ਦੋਸਤ ਮਿੱਤਰ ਰਿਸ਼ਤੇਦਾਰ ਸੱਦੇ। ਤੇ ਵਧੀਆ ਇੱਥੇ ਟੈਂਟ ਲੱਗਿਆ ਤੇ ਖਾਣ ਵਾਲਾ ਸਮਾਨ ਲੱਗਿਆ ਹੋਇਆ। ਦੇਖੋ ਕਿਵੇਂ ਫੁੱਲ ਬਣਾ ਬਣਾ ਕੇ ਰੱਖਿਆ, ਹਲਵਾਈ ਵੀ ਕਮਾਲ ਸੀ ਪਿੰਡ ਢੱਡਿਆਂ ਤੋਂ ਹੀ। ਤੇ ਤੁਹਾਨੂੰ ਮੈਂ ਦਿਖਾਉਣਾ ਕੀ ਕੀ ਆਈਟਮਾਂ ਖਾਣ ਨੂੰ ਸੀ। ਬੂੰਦੀ, ਚੌਲ, ਪਨੀਰ, ਮਿਕਸ ਵੈਜੀਟੇਬਲ, ਮੂੰਗੀ, ਬਹੁਤ ਬਹੁਤ ਕੁਛ, ਸਾਗ, ਸਾਗ ਦੇ ਨਾਲ ਮੱਕੀ ਦੀਆਂ ਰੋਟੀਆਂ, ਰਸਗੁੱਲੇ, ਖੀਰ, ਖੀਰ ਦੇ ਵਿੱਚ ਇੰਨੇ ਬਦਾਮ ਬਦੂਮ ਪਾਏ ਵੀ ਸਿਰਾ ਕਰਿਆ ਪਿਆ ਸੀ। ਠੀਕ ਹੈ ਜੀ। ਫਿਰ ਗਾਹਾਂ ਪਕੌੜੇ ਸਾਰੇ ਭੰਨਤੇ ਵੀ ਬਾਈ ਨੇ ਖੁੱਲ੍ਹਾ ਕੰਮ ਕਰਿਆ ਸੀ, ਕੋਈ ਕਿਸੇ ਚੀਜ਼ ਦੀ ਘਾਟ ਨਹੀਂ। ਇੱਧਰ ਮੂਹਰੇ ਕੌਫੀ ਵਾਲਾ। ਤੇ ਹੁਣ ਆਹ ਦੇਖੋ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਹੜੀ ਆਪਣੀ ਮੇਨ ਆਪਾਂ ਜਿਹੜਾ ਸੀਨ ਦਿਖਾਉਣਾ ਹਨਾ, ਵਾਹਿਗੁਰੂ। ਤੇ ਆਹ ਕੀਰਤਨ ਕਰਨ ਵਾਲਾ ਬਾਈ ਮੇਰੇ ਪਿੰਡੋਂ ਆ, ਰਾਮਨਵਾਸ ਤੋਂ ਗੁਰਪ੍ਰੀਤ, ਤੇ ਆਪ ਨਾਲ ਦੇ ਦੋਨੇ ਬੱਚੇ ਕੀਰਤਨ ਕਰਦੇ ਆ। ਤੇ ਆਹ ਬੈਠੀ ਆ ਜੀ ਸੰਗਤ, ਪੂਰੀ ਸਜਾਵਟ ਕਰੀ ਹੋਈ ਐਨ। ਤੇ ਆਹ ਸਾਰੀ ਸੰਗਤ ਬੈਠੀ ਹੈ। ਠੰਡ ਬੇਸ਼ੱਕ ਸੀ, ਚਲੋ ਫਿਰ ਵੀ ਸੰਗਤ ਨੇ ਬੈਠ ਕੇ ਕੀਰਤਨ ਦਾ ਆਨੰਦ ਮਾਣਿਆ। ਤੇ ਉਹ ਸਾਹਮਣੇ ਬੁਲਬੁਲੇ ਬਲਬਲੇ ਲਾ ਕੇ ਉੱਥੇ ਕੇਕ ਕੱਟਣ ਵਾਲਾ ਸਿਸਟਮ ਬਣਾਇਆ ਐਂ ਜਿਵੇਂ ਤੁਹਾਨੂੰ ਪਤਾ ਵੈਸੇ ਆਪਣਾ ਕਲਚਰ ਨਹੀਂ ਕੇਕ, ਚਲੋ ਫੇਰ ਵੀ ਤੁਹਾਨੂੰ ਪਤਾ ਅੱਜ ਕੱਲ੍ਹ। ਉਹ ਸਾਹਮਣੇ ਇੱਥੇ ਜੀ, ਠੀਕ ਹੈ, ਇੱਕ ਪੋਰਸ਼ਨ ਜਿਹਾ ਬਣਾਇਆ ਹੋਇਆ। ਤੇ ਪੜ੍ਹੀ ਲਿਖੀ ਫੈਮਿਲੀ ਹੈ, ਪੂਰਾ ਪੜ੍ਹਿਆ ਲਿਖਿਆ ਇਹਨਾਂ ਨੇ ਸਿਸਟਮ ਕੀਤਾ। ਤੇ ਦੋਨੇ ਜੀ ਬਹੁਤ ਪੜ੍ਹੇ ਲਿਖੇ ਆ, ਵਿਚਾਰੇ ਦੇ ਮਾਂ ਪਿਓ ਤਾਂ ਹੈ ਨਹੀਂ ਗੇ, ਦੋਨੇ ਜੀ ਆ। ਤੇ ਆਹ ਦੇਖੋ ਤੰਦੂਰ ਚੋਂ ਨਿਕਲਦੀਆਂ ਰੋਟੀਆਂ ਗਰਮ ਗਰਮ। ਇਹ ਵੀ ਦਿਖਾ ਦੇ ਸਿਸਟਮ ਮਾੜਾ ਜਿਹਾ, ਇਹ ਵੀ ਦਿਖਾਉਣਾ ਜ਼ਰੂਰੀ ਆ ਵੀ ਕੀ ਕੀ ਸੀ। ਤੇ ਆਹ ਖੀਰ ਬਾਈ ਠੰਡੀ ਕਰੀ ਜਾਂਦਾ, ਬਹੁਤ ਮਾਲ ਪਾਇਆ ਹੋਇਆ ਇਹਦੇ 'ਚ, ਬਦਾਮ ਤੇ ਜਲੇਬੀਆਂ ਗਰਮ ਗਰਮ, ਬਹੁਤ ਸਾਰਾ ਖਾਣ ਵਾਲਾ ਸਿਸਟਮ ਯਾਰ ਸਾਰਾ ਹੀ ਸੀਗਾ, ਗੱਲ ਮੁੱਕ, ਠੀਕ ਹੈ।
ਇਹ ਹਲਵਾਈ ਆ ਜੀ, ਐ ਢੱਡਿਆਂ ਤੋਂ ਹੀ ਆ। ਇਹ ਕਹਿੰਦਾ ਸਪੈਸ਼ਲ ਇਹਨੇ ਮੈਂ ਕਿਹਾ ਵੀ ਖਾਣ ਪੀਣ ਵਾਲਾ ਸਿਸਟਮ ਵੀ ਬਣਾ ਯਾਰ, ਮੈਂ ਮਾੜਾ ਜਿਹਾ ਆਉਣਾ ਚਾਹੁੰਦਾ। ਆਹ ਦੇਖੋ, ਪਨੀਰ ਪਕੌੜੇ ਬਣੀ ਜਾਂਦੇ ਸੀ। ਤੇ ਆ ਗਏ ਜੀ ਆਪਾਂ ਗ੍ਰੀਨ ਵੈਲਫੇਅਰ ਸੁਸਾਇਟੀ ਵਾਲੇ ਸਤਪਾਲ ਢੱਡੇ ਵਰਗੇ ਇਨਸਾਨ। ਅਸੀਂ ਵੀ ਦੋ ਪੌਦੇ ਲਏ, ਸਾਨੂੰ ਪੌਦੇ ਦਿੱਤੇ ਸਾਰੇ ਪੌਦੇ ਵੰਡੇ।
ਬਸ ਉੱਤੇ ਬੋਲ ਕੇ ਮੈਂ ਲਾ ਦੂੰਗਾ।
ਬਹੁਤ ਵਧੀਆ ਕੰਮ ਕਰਦੇ ਆ ਰਾਮਪੁਰੇ। ਆਹ ਕੁੜੀ ਸਾਹਮਣੇ ਖਾਕੀ ਕੋਟ ਵਾਲੀ ਕੁੜੀ ਹੈ, ਇਹ ਹੁਣੇ ਹੁਣੇ ਜੱਜ ਬਣੀ ਹੈ। ਇਹ ਪਿੰਡ ਢੱਡੇ ਤੋਂ ਆ, ਗਿੱਲ ਪਰਿਵਾਰ ਚੋਂ। ਕੁੜੀ ਦਾ ਨਾਮ ਮੈਂ ਭੁੱਲ ਗਿਆ। ਇਹ ਕੁੜੀ ਜੱਜ ਬਣੀ ਹੈ, ਦੇਖੋ ਕਿੰਨੀ ਛੋਟੀ ਜਿਹੀ ਉਮਰ ਦੇ ਵਿੱਚ ਪਰਮਾਤਮਾ ਨੇ ਸੁਣੀ। ਆਹ ਬਾਈ ਹੈ ਲਾਲੀ, ਆਹ ਦੋਨੇ ਦੇ ਬੱਚੇ, ਇਹਦੇ ਵਾਈਫ ਇਹਨਾਂ ਦੀ। ਆਹ ਦੇਖੋ, ਆਹ ਨਿੱਕਾ ਬੱਚਾ। ਤੇ ਹੁਣ ਇਹ ਰੁਮਾਲਾ ਸਾਹਿਬ ਲੈ ਕੇ ਮੱਥਾ ਟੇਕਣ ਜਾਣਗੇ। ਤੇ ਬਹੁਤ ਵਧੀਆ।